ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਹਰਨੇਕ ਸਿੰਘ ਬਲਖੰਡੀ, ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਮੋਗਾ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਸਮੂਹ ਪ੍ਰਬੰਧਕ ਕਮੇਟੀਆਂ ਅਤੇ ਸਮੂਹ ਗ੍ਰੰਥੀ ਸਿੰਘਾਂ ਨੂੰ। ਜਿਵੇਂ ਹੁਣ ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਸਾਵਣ ਦੇ ਮਹੀਨੇ ਵਿੱਚ ਆਮ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਜਗਰਾਤੇ ਕਰਾਉਂਦੇ ਹੈ ਜਾਂ ਬਾਬਿਆਂ ਦੇ ਮੇਲੇ ਕਰਾਉਂਦੇ ਆ, ਪੀਰਾਂ ਦੇ ਮੇਲੇ ਕਰਾਉਂਦੇ ਹੈ। ਉਸ ਵਿੱਚ ਤੇ ਸਾਡੀ ਬੇਨਤੀ ਹੈ, ਹਦਾਇਤ ਆ ਗ੍ਰੰਥੀ ਸਿੰਘਾਂ ਨੂੰ, ਕਮੇਟੀਆਂ ਨੂੰ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀਆਂ ਨੂੰ ਵੀ ਗ੍ਰੰਥੀ ਸਿੰਘਾਂ ਕੋਲੋਂ ਤੁਸੀਂ ਆਵਾਜ਼ਾਂ ਨਹੀਂ ਦਵਾਉਣੀਆਂ ਵੀ ਸਾਡੇ ਜਗਰਾਤੇ ਚੱਲਣੇ ਆ, ਕਰਾਉਣੇ ਆ ਤੇ ਆਵਾਜ਼ਾਂ ਦਿਓ। ਪੀਰਾਂ ਦੀਆਂ ਮਜ਼ਾਰਾਂ ਦੇ ਉੱਤੇ ਇਹ ਆਵਾਜ਼ਾਂ ਨਹੀਂ ਦੇਣੀਆਂ ਗ੍ਰੰਥੀ ਸਿੰਘਾਂ ਨੇ ਕਿ ਭਾਈ ਤੁਸੀਂ ਪੀਰਾਂ ਦੇ ਮੇਲੇ ਲੱਗਣੇ ਆ, ਉੱਥੇ ਚੌਲ ਕੱਢਣੇ ਆ, ਉੱਥੇ ਮੇਲਾ ਲੱਗਣਾ, ਇਹ ਜਿਹੀਆਂ ਆਵਾਜ਼ਾਂ ਗੁਰਦੁਆਰੇ ਗ੍ਰੰਥੀ ਸਿੰਘ ਨਾ ਦੇਣ। ਜੇ ਕੋਈ ਗ੍ਰੰਥੀ ਸਿੰਘਾਂ ਤੋਂ ਧੱਕੇ ਨਾਲ ਆਵਾਜ਼ ਦਵਾਉਂਦੇ ਐ ਤੇ ਉਹਨਾਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਜਥੇਬੰਦੀਆਂ ਤੁਹਾਡੇ ਤੇ ਐਕਸ਼ਨ ਲੈਣਗੀਆਂ। ਬੇਸ਼ੱਕ ਪਿੰਡ ਦੇ ਗੁਰਦੁਆਰੇ ਤੁਹਾਡੇ ਆਪਦੇ ਬਣਾਏ ਐ, ਗੁਰੂ ਘਰ ਬਣਾਏ ਐ, ਪਰ ਉੱਥੇ ਗੁਰੂ ਦੀ ਮੱਤ ਨਾਲ ਹੀ ਆਵਾਜ਼ ਦਿੱਤੀ ਜਾਣੀ ਹੈ। ਗੁਰੂ ਦਾ ਜਿਹੜਾ ਪ੍ਰਚਾਰ ਕੀਤਾ ਜਾਣਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਿੱਖ ਧਰਮ ਦਾ ਪ੍ਰਚਾਰ ਕੀਤਾ ਜਾ ਸਕਦਾ, ਨਾ ਕਿ ਉੱਥੇ ਜਗਰਾਤਿਆਂ ਦੀਆਂ ਆਵਾਜ਼ਾਂ ਦਿੱਤੀਆਂ ਜਾਣੀਆਂ, ਨਾ ਉੱਥੇ ਪੀਰਾਂ ਦੇ ਜਿਹੜੇ ਮੇਲੇ ਲੱਗਦੇ ਉਹਨਾਂ ਦੀਆਂ ਆਵਾਜ਼ਾਂ ਦਿੱਤੀਆਂ ਜਾਣੀਆਂ। ਸੋ ਇਸ ਕਰਕੇ ਸਾਰੇ ਗ੍ਰੰਥੀ ਸਿੰਘਾਂ ਨੂੰ ਅਤੇ ਸਾਰੇ ਹੀ ਪ੍ਰਬੰਧਕ ਵੀਰਾਂ ਨੂੰ, ਜਿਵੇਂ ਪਿੰਡਾਂ ਵਿੱਚ ਸੇਵਾ ਨਿਭਾ ਰਹੇ ਨੇ, ਤੇ ਉਹ ਭਾਈ ਇਹ ਜਗਰਾਤਿਆਂ ਦੀਆਂ ਆਵਾਜ਼ਾਂ ਗ੍ਰੰਥੀ ਸਿੰਘਾਂ ਕੋਲੋਂ ਧੱਕੇ ਨਾਲ ਨਾ ਦਵਾਇਓ। ਤੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ ਵੀ ਜਿਹੜਾ ਧੱਕੇ ਨਾਲ ਤੁਹਾਡੇ ਕੋਲ ਆਵਾਜ਼ ਦਵਾਊਗਾ, ਕਈ ਵਾਰ ਇੱਥੋਂ ਤੱਕ ਪਹੁੰਚ ਜਾਂਦਾ ਗ੍ਰੰਥੀ ਨੂੰ ਗੁਰਦੁਆਰੇ ਚੋਂ ਛੁੱਟੀ ਕਰਾ ਦਿੰਦੀਆਂ ਪ੍ਰਬੰਧਕ ਕਮੇਟੀਆਂ ਲੋਕ ਵੀ ਸਾਡੇ ਜਗਰਾਤੇ ਦੀਆਂ ਆਵਾਜ਼ਾਂ ਨਹੀਂ ਦਿੱਤੀਆਂ। ਜੇ ਇਹੋ ਜਿਹੀ ਕਿਸੇ ਵੀ ਪ੍ਰਬੰਧਕ ਕਮੇਟੀ ਨੇ ਸਾਡੇ ਗ੍ਰੰਥੀ ਸਿੰਘਾਂ ਦੇ ਨਾਲ ਇਹ ਜਿਹਾ ਕੰਮ ਕੀਤਾ ਤੇ ਉਹ 'ਤੇ ਸਖਤ ਕਾਰਵਾਈ ਕੀਤੀ ਜਾਊਗੀ, ਕਿਉਂਕਿ ਗੁਰਮਤਿ ਦੇ ਦਾਇਰੇ ਵਿੱਚ ਜਿਹੜਾ ਗੁਰੂ ਦਾ ਪ੍ਰਚਾਰ ਅਸੀਂ ਉਹੀ ਕਰਨਾ ਹੈ, ਨਾ ਕਿ ਹੋਰ ਕੋਈ ਪ੍ਰਚਾਰ ਕਰਨਾ ਹੈ। ਜਿਵੇਂ ਗੁਰਬਾਣੀ ਦਾ ਸ਼ਬਦ ਹੈ, ਸਿਵ ਸਿਵ ਕਰਤ ਜੋ ਨਰ ਧਿਆਵੈ, ਬਰਦ ਤਰੈ ਡੌਰੂ ਡਮਕਾਵੈ, ਮਹਾਮਾਈ ਕੀ ਪੂਜਾ ਕਰੈ, ਨਰਸੈ ਨਾਰ ਹੋਏ ਅਵਤਰੈ। ਗਾਵਨ ਇੰਦ ਇੰਦਰਾਸਨ ਬੈਠੀ, ਦੇਵਤਿਆਂ ਦਰ ਨਾਲੇ। ਇਹ ਸਾਰੇ ਦੇਵਤੀ ਦੇ ਦੇਵੀ ਦੇਵਤੇ ਜਿਹੜੇ ਐ, ਇਹ ਪ੍ਰਭੂ ਪਰਮਾਤਮਾ ਦਾ ਹੀ ਗੁਣ ਗਾਉਂਦੇ ਐ।
ਪ੍ਰਭੂ ਪ੍ਰਮਾਤਮਾ ਧੰਨ ਗੁਰੂ ਨਾਨਕ ਦੇਵ ਦੇਵ ਮਹਾਰਾਜ ਦੇ ਚਰਨਾਂ 'ਚ ਆ ਕੇ ਅਕਾਲ ਪੁਰਖ ਵਾਹਿਗੁਰੂ ਦਾ ਗੁਣ ਗਾਉਂਦੇ ਐ। ਸਾਨੂੰ ਇਹਨਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਜਾ ਕਰਨ ਦੀ ਲੋੜ ਹੈ। ਇਹਨਾਂ ਦੇ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਪੜ੍ਹਨ ਦੀ ਲੋੜ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਠ ਪੂਜਾ ਕਰਨ ਦੀ ਲੋੜ ਹੈ। ਸਿੱਖ ਨੂੰ ਸਿੱਖਾਂ ਦੇ ਪੁੱਤ ਹੋ ਕੇ ਜਗਰਾਤੇ ਕਰਾਉਣ ਬਹੁਤ ਮਾੜੀ ਗੱਲ ਹੈ। ਜਿਹੜੇ ਜਗਰਾਤੇ ਕਰਾਉਣ ਸਾਡੇ ਹਿੰਦੂ ਭਰਾ, ਜਿਨ੍ਹਾਂ ਦਾ ਇਹ ਦੇਵੀ ਦੇਵਤੇ ਨੇ, ਉਹਨਾਂ ਨੂੰ ਮੁਬਾਰਕ ਹੈ। ਜਿਹੜੇ ਮੁਸਲਮਾਨਾਂ ਦੇ ਕਬਰਾਂ ਤੇ ਜਾਂਦੇ ਹੈ, ਉਹ ਜਾਂ ਕਰਾਉਂਦੇ ਆ, ਉਹਨਾਂ ਨੂੰ ਮੁਬਾਰਕ ਮੁਸਲਮਾਨ ਵੀਰਾਂ ਨੂੰ। ਪਰ ਮੁਸਲਮਾਨ ਵੀਰ ਜਿਹੜੇ ਹੈ, ਉਹ ਕਦੇ ਵੀ ਮਟੀਆਂ ਦੀ ਪੂਜਾ ਨਹੀਂ ਕਰਦੇ। ਸੋ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿਹੜੇ ਪ੍ਰਬੰਧਕ ਵੀਰ ਨੇ ਗੁਰਦੁਆਰਿਆਂ ਦੇ, ਉਹ ਭਾਈ ਇਸ ਤਰ੍ਹਾਂ ਦੀ ਹਰਕਤ ਨਾ ਕਰਾਉਣ, ਗ੍ਰੰਥੀਆਂ ਕੋਲੋਂ ਆਵਾਜ਼ਾਂ ਨਾ ਦਵਾਉਣ। ਜੇਕਰ ਆਵਾਜ਼ ਇਸ ਧੱਕੇ ਨਾਲ ਦਵਾਓਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਅਕਾਲ ਤਖਤ ਤੇ ਵੀ ਲਿਜਾਵਾਂਗੇ ਤੇ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਨਾਲ ਇਹ ਵਿਚਾਰ ਕਰਕੇ ਅਸੀਂ ਉਹਨਾਂ ਨੂੰ ਅਕਾਲ ਤਖਤ ਤੇ ਪੇਸ਼ ਵੀ ਕਰਾਂਗੇ। ਸੋ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗ੍ਰੰਥੀਆਂ ਕੋਲੋਂ ਜਿਹੜੇ ਜਗਰਾਤਿਆਂ ਦੀਆਂ ਆਵਾਜ਼ਾਂ ਜਾਂ ਮਟੀਆਂ ਮਸਾਣੀਆਂ ਦੀਆਂ ਆਵਾਜ਼ਾਂ, ਪੀਰਾਂ ਦੀਆਂ ਆਵਾਜ਼ਾਂ ਇਹ ਨਵਾਈ ਨਾ ਦਿੱਤੀਆਂ ਜਾਣ। ਜੇ ਕੋਈ ਗ੍ਰੰਥੀ ਸਿੰਘ ਨੂੰ ਕੋਈ ਪਰੇਸ਼ਾਨ ਕਰਦਾ ਹੈ ਤੇ ਭਾਈ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ ਕਿ ਤੁਸੀਂ ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਦੇ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਦਸ ਦਾ ਨੰਬਰ ਹੈਗਾ ਅਠਾਨਵੇਂ ਇੱਕ ਬਿਆਲੀ ਸਤਵੰਜਾ ਨੌ ਤਰਤਾਲੀ। ਜ਼ਿਲ੍ਹੇ ਦਾ ਜਿਹੜੇ ਸਾਡੇ ਲਖਵੀਰ ਸਿੰਘ ਜੀ ਪ੍ਰਧਾਨ ਹੈ, ਉਹਨਾਂ ਦਾ ਨੰਬਰ ਅਸੀਂ ਸਕਰੀਨ ਦੇ ਉੱਤੇ ਚਲਾ ਦਾਂਗੇ, ਉਹ ਵੀ ਤੁਹਾਨੂੰ ਦੇਵਾਂਗੇ। ਸੋ ਇਸ ਕਰਕੇ ਬੇਨਤੀ ਹੈ ਵੀ ਇਹੋ ਜਿਹੀ ਹਰਕਤ ਕਿਸੇ ਨੇ ਵੀ ਨਹੀਂ ਕਰਨੀ। ਬਹੁਤ ਬਹੁਤ ਧੰਨਵਾਦ। ਜਿਹੜੇ ਸਿੰਘ ਇਹਨੂੰ ਵੱਧ ਤੋਂ ਵੱਧ ਨੂੰ ਵੱਧ ਤੋਂ ਵੱਧ ਜਿਹੜੀ ਹੈ ਜਿਹੜੀ ਇਹ ਵੀਡੀਓ ਆ, ਤੁਸੀਂ ਸਾਰਿਆਂ ਨੇ ਸ਼ੇਅਰ ਕਰਨੀ। ਚੰਗੀ ਲੱਗੇ ਤਾਂ ਕਮੈਂਟ ਕਰਕੇ ਦੱਸਣਾ ਸਾਡੀਆਂ ਵਿਚਾਰਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।